ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਬਾਬਾ ਸ਼੍ਰੀ ਚੰਦਰ ਜੀ ਕਿਰਪਾ ਧਾਰੇ, ਨਾਮ ਜਪਾਵੇ ਜਗ ਅਧਿਕਾਰੇ। ਜੋਤ ਜਗਾਵੇ ਮਨ ਮੰਦਰ ਵਿੱਚ, ਤੁਧ ਵਰਤੇ ਆਤਮ ਪਾਰ ਬ੍ਰਹਮ ਰਸ। ਬਾਬਾ ਜੀ ਤੂੰ ਜੋਤੀ ਜੋਤ ਸਮਾਏ, ਨਾਨਕ ਦੇ ਘਰ ਜੋਤ ਉਪਜਾਏ। ਗੁਰ ਅੰਗਦ ਦਾ ਜੇਠਾ ਰੂਪ ਅਤਿ ਨਿਰਾਲਾ, ਤੂੰ ਗੁਰ ਸਿੱਖਾਂ ਦਾ ਮਸਤਕ ਮਾਲਾ। ਤੂੰ ਤਿਆਗਿਆ ਮਾਇਆ ਦੇ ਮੋਹ ਬੰਧਨ, ਤੂੰ ਵਰਤਿਆ ਜਪ ਤਪ ਅਰ ਧਿਆਨ ਧੰਨ। ਤੂੰ ਉਚਾਰਿਆ ਨਾਮ ਅਨੰਦ ਘਣਾ, ਤੂੰ ਬੀਜਿਆ ਸੱਚ ਉਪਜਿਆ ਧੰਨ। ਸੀਤਲ ਸੁਰਤ ਤੇਰੀ ਗਹਿਰੀ ਧਾਰਾ, ਤੂੰ ਕਰ ਦਰਸ਼ਨ ਹਰਨ ਸੰਸਾਰਾ। ਜਿਥੇ ਜਿਥੇ ਤੇਰਾ ਚਰਨ ਪਾਇਆ, ਉਥੇ ਦੂਖ ਕਾਲ ਨ ਆਇਆ। ਬਾਬਾ ਜੀ ਤੂੰ ਮਸਤ ਕਬੀਰ ਸਮਾਨਾ, ਅਲਖ ਅਭੇਦ ਤੂੰ ਆਪ ਪਰਮਾਨਾ। ਤੂੰ ਦੇਸ ਅਦੇਸ ਸੁਧਾਰੀ ਲੀਨਾ, ਮਨ ਅਵਗਤ ਜੋਤ ਪ੍ਰਕਾਸ਼ ਕੀਨਾ। ਤੇਰਾ ਨਾਮ ਜਪੇ ਜੋ ਭਗਤ ਪ੍ਰਾਨੀ, ਸੋ ਪਾਰ ਉਤਰੇ ਭਉ ਸਾਗਰ ਪਾਣੀ। ਮਾਇਆ ਦੇ ਰੋਗ ਸਭੇ ਜਲ ਜਾਏ, ਬਾਬਾ ਬਚਨ ਤੂੰ ਜਗ ਰਾਹ ਦਿਖਾਏ। ਤੂੰ ਨਿਰਮਲ ਨਿਰਵੈਰ ਨਿਰੋਧੀ, ਮਨ ਜੀਤਿਆ ਕੀਤਿਆ ਆਤਮ ਸਾਧੀ। ਤੂੰ ਰਾਮ ਨਾਮ ਰੰਗ ਰੰਗਾਇਆ, ਤੂੰ ਜੋਗ ਅਗੰਮ ਅਲਖ ਦਿਖਾਇਆ। ਗੁਰੂ ਨਾਨਕ ਦੇ ਜੋਤ ਦਾ ਬਾਲਾ, ਤੂੰ ਜਗ ਵਿੱਚ ਕਰਮ ਅਜੂਬਾ ਪਾਲਾ। ਤੂੰ ਜੋਗ ਮਾਹਰ ਤੂੰ ਗਿਆਨ ਸਾਗਰ, ਤੂੰ ਚਿਤਵੇ ਇਕ ਨਾਮ ਆਧਾਰ। ਤੂੰ ਕਾਲ ਜਿੱਤਿਆ ਅਕਾਲ ਪਛਾਣਿਆ, ਤੂੰ ਆਪੇ ਆਪ ਵਿੱਚ ਆਪ ਸਮਾਣਿਆ। ਜੋ ਧਿਆਵੇ ਬਾਬਾ ਜੀ ਤੇਰਾ ਨਾਮ, ਸੋ ਪਾਵੇ ਅਨੰਦ ਘਰ ਮੇਰਾ। ਬਾਬਾ ਸ਼੍ਰੀ ਚੰਦਰ ਜੀ ਦੀ ਬਾਣੀ ਮਿੱਠੀ, ਉਸ ਦੀ ਸੂਰਤ ਵਿੱਚ ਸ਼ਾਂਤ ਪ੍ਰੀਤੀ। ਜੋ ਸੁਣੇ ਸਤਸੰਗ ਆਈ, ਸੋ ਕਟੇ ਕਲੇਸ਼ਾ ਹਉਮੈ ਜਾਈ। ਤੂੰ ਕਰਨਾ ਸਿੱਧ ਤੂੰ ਦਇਆ ਸਾਗਰ, ਭਗਤਾਂ ਦੇ ਮਨ ਤੂੰ ਪਰਮ ਉਪਕਾਰ। ਜਿਨ੍ਹਾਂ ਨੇ ਤੇਰਾ ਨਾਮ ਧਿਆਇਆ, ਉਹਨਾਂ ਦੇ ਜਨਮ ਮਰਨ ਤਿਆਗਿਆ। ਬਾਬਾ ਜੀ ਜੋਗ ਰਸ ਮੀਰ ਵੱਡਾ, ਅਵੁੱਧ ਧਨੀ ਤੇਰਾ ਅਲਖ ਨਡਾ। ਤੂੰ ਬੈਠਾ ਚਿਤ ਅੰਦਰ ਗਹਿਰਾਈ, ਅੰਤਰਜਾਮੀ ਜੋਤ ਸਮਾਈ। ਸਰੀਰ ਤੇਰਾ ਰਾਖੇ ਪ੍ਰਭ ਧਾਰੀ, ਪਰਮ ਜੋਤ ਵਿੱਚ ਰਹੇ ਉਧਾਰੀ। ਜੋ ਲੋਚੇ ਦਰਸ਼ਨ ਤੇਰੇ ਆਇਆ, ਤਿਸ ਕਲੇਸ਼ ਜਗਤੋਂ ਮਿਟਾਇਆ। ਤੂੰ ਅਨਹਦ ਨਾਦ ਸੁਣਾਵਣ ਵਾਲਾ, ਤੂੰ ਮੌਨ ਵਿੱਚ ਸੱਚ ਉਚਾਰਨ ਵਾਲਾ। ਤੂੰ ਜੋਗ ਜੁਗਤ ਸਿਖਾਵਣ ਵਾਲਾ, ਤੂੰ ਨਿਰਭਉ ਨਿਰੰਕਾਰ ਮਿਲਾਵਣ ਵਾਲਾ। ਬਾਬਾ ਜੀ ਤੇਰੇ ਨਾਮ ਦੀ ਧਾਰਾ, ਜਗਤ ਵਿੱਚ ਬਹੇ ਅਨੰਦ ਪਿਆਰਾ। ਜੋ ਲਏ ਸ਼ਰਨ ਤੇਰੀ ਸਦਾ, ਤਿਸ ਮਿਲੇ ਅਕਾਲ ਪੁਰਖ ਦਾ ਵਸਦਾ ਘਰ।
ਤੂੰ ਧਰਮ ਦਾ ਦੀਵਾ ਜਗਾਇਆ, ਅੰਧੇਰੇ ਮਨਾਂ ਵਿੱਚ ਜੋਤ ਲਾਇਆ। ਤੂੰ ਬਾਬਾ ਜਗ ਮਤ ਦੀ ਪੀਰ, ਜੋਤ ਤੇਰੀ ਅਕਾਲ ਪੁਰਖ ਸਰੀਰ। ਤੂੰ ਮਸਤ ਅਵਧੂਤ ਅਜਰ ਅਮਰ, ਨਾਮ ਦੇ ਰੰਗ ਵਿੱਚ ਤੂੰ ਸਦਾ ਮਗਨ। ਤੂੰ ਬ੍ਰਹਮ ਗਿਆਨੀ ਪੂਰਨ ਜੋਗੀ, ਮਾਇਆ ਤੋਂ ਰਹਿਤ ਅਲਿਪਤ ਭੋਗੀ। ਤੂੰ ਕਾਲਾ ਜਾਦੂ ਮਿਟਾਵਨ ਹਾਰਾ, ਤੂੰ ਦੁਸ਼ਟਾਂ ਦਾ ਨਾਸ਼ ਕਰਾਰਾ। ਤੂੰ ਰਾਖਾ ਭਗਤਾਂ ਦਾ ਸਦਾ, ਬਾਬਾ ਜੀ ਤੇਰੀ ਮਿਹਰ ਸਦਾ। ਜੋ ਜਪੇ ਤੇਰਾ ਨਾਮ ਨਿਰੰਤਰ, ਉਹ ਉਹ ਹੋਵੇ ਚੜ੍ਹਦਾ ਸੂਰਜ ਅੰਤਰ। ਦੂਖ ਸਗਲੇ ਦੂਖ ਭਏ ਜੀ ਕੇ, ਸੁਖ ਆਨੰਦ ਸਮਾਇਆ ਪੀ ਕੇ। ਤੂੰ ਨਾਨਕ ਦੇ ਘਰ ਹੀਰੇ ਅਨ ਹੀਰ ਅਨਮੋਲ, ਤੇਰੇ ਉਚਾਰਨ ਸਾਫ਼ ਸੁਭੋਲ। ਤੂੰ ਦਰਸ਼ਨ ਦੇਖ ਜਗਤ ਸੁਧਾਰੇ, ਜੋ ਮਿਲੇ ਤਿਸ ਚਰਨ ਤਰ ਧਾਰੇ। ਬਾਬਾ ਜੀ ਤੂੰ ਜੋਤ ਅਪਰੰਪਾਰ, ਨਾਮ ਸਿਮਰਨ ਤੇਰਾ ਆਧਾਰ। ਤੇਰਾ ਰੂਪ ਨਿਰੰਕਾਰ ਅਲਖ, ਤੂੰ ਆਪ ਪਰਮਾਤਮਾ ਦੀ ਰਸਕ। ਬਾਬਾ ਜੀ ਦੀ ਮਹਿਮਾ ਅਪਾਰ, ਕਥਨ ਨਾ ਜਾਏ ਕੈਸਾ ਉਚਾਰ। ਜੋ ਸੁਣੇ ਸੋ ਪਾਵੇ ਮੋਖ ਦਰਵਾਜਾ, ਸਚ ਨਾਮ ਤੇਰਾ ਪਾਵੇ ਆਰਾਮ। ਨਾਨਕ ਕਹੇ ਤੂੰ ਗੁਰ ਅਗੰਮ ਅਗੋਚਰ, ਬਾਬਾ ਸ਼੍ਰੀ ਚੰਦਰ ਤੂੰ ਜੋਤ ਅਨੋਖਰ। ਜਗਤ ਉਧਾਰਨ ਆਇਆ ਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਬਾਬਾ ਸ਼੍ਰੀ ਚੰਦਰ ਜੀ ਕਿਰਪਾ ਧਾਰੇ, ਨਾਮ ਜਪਾਵੇ ਜਗ ਅਧਿਕਾਰੇ। ਜੋਤ ਜਗਾਵੇ ਮਨ ਮੰਦਰ ਵਿੱਚ, ਤੁਧ ਵਰਤੇ ਆਤਮ ਪਾਰ ਬ੍ਰਹਮ ਰਸ। ਬਾਬਾ ਜੀ ਤੂੰ ਜੋਤੀ ਜੋਤ ਸਮਾਏ, ਨਾਨਕ ਦੇ ਘਰ ਜੋਤ ਉਪਜਾਏ। ਗੁਰ ਅੰਗਦ ਦਾ ਜੇਠਾ ਰੂਪ ਅਤਿ ਨਿਰਾਲਾ, ਤੂੰ ਗੁਰ ਸਿੱਖਾਂ ਦਾ ਮਸਤਕ ਮਾਲਾ। ਤੂੰ ਤਿਆਗਿਆ ਮਾਇਆ ਦੇ ਮੋਹ ਬੰਧਨ, ਤੂੰ ਵਰਤਿਆ ਜਪ ਤਪ ਅਰ ਧਿਆਨ ਧਨ। ਤੂੰ ਉਚਾਰਿਆ ਨਾਮ ਅਨੰਦ ਘਣਾ, ਤੂੰ ਬੀਜਿਆ ਸੱਚ ਉਪਜਿਆ ਧੰਨ। ਸੀਤਲ ਸੁਰਤ ਤੇਰੀ ਗਹਿਰੀ ਧਾਰਾ, ਤੂੰ ਕਰ ਦਰਸ਼ਨ ਹਰਨ ਸੰਸਾਰਾ। ਜਿਥੇ ਜਿਥੇ ਤੇਰਾ ਚਰਨ ਪਾਇਆ, ਉਥੇ ਦੂਖ ਕਾਲ ਨ ਆਇਆ। ਬਾਬਾ ਜੀ ਤੂੰ ਮਸਤ ਕਬੀਰ ਸਮਾਨਾ, ਅਲਖ ਅਭੇਦ ਤੂੰ ਆਪ ਪਰਮਾਨਾ। ਤੂੰ ਦੇਸ ਅਦੇਸ ਸੁਧਾਰੀ ਲੀਨਾ, ਮਨ ਅਵਗਤ ਜੋਤ ਪ੍ਰਕਾਸ਼ ਕੀਨਾ। ਤੇਰਾ ਨਾਮ ਜਪੇ ਜੋ ਭਗਤ ਪ੍ਰਾਣੀ, ਸੋ ਪਾਰ ਉਤਰੇ ਭਉ ਸਾਗਰ ਪਾਣੀ। ਮਾਇਆ ਦੇ ਰੋਗ ਸਭੇ ਜਲ ਜਾਏ, ਬਾਬਾ ਬਚਨ ਤੂੰ ਜਗ ਰਾਹ ਦਿਖਾਏ। ਤੂੰ ਨਿਰਮਲ ਨਿਰਵੈਰ ਨਿਰੋਧੀ, ਮਨ ਜੀਤਿਆ ਕੀਤਿਆ ਆਤਮ ਸਾਧੀ। ਤੂੰ ਰਾਮ ਨਾਮ ਰੰਗ ਰੰਗਾਇਆ, ਤੂੰ ਜੋਗ ਅਗੰਮ ਅਲਖ ਦਿਖਾਇਆ।
ਗੁਰੂ ਨਾਨਕ ਦੇ ਜੋਤ ਦਾ ਬਾਲਾ, ਤੂੰ ਜੱਗ ਵਿੱਚ ਕਰਮ ਅਜੂਬਾ ਪਾਲਾ। ਤੂੰ ਜੋਗ ਮਾਹਰ, ਤੂੰ ਗਿਆਨ ਸਾਗਰ, ਤੂੰ ਚਿਤਵੇ ਇਕ ਨਾਮ ਆਧਾਰ। ਤੂੰ ਕਾਲ ਜਿੱਤਿਆ ਅਕਾਲ ਪਛਾਣਿਆ, ਤੂੰ ਆਪੇ ਆਪ ਵਿੱਚ ਆਪ ਸਮਾਣਿਆ। ਜੋ ਧਿਆਵੇ ਬਾਬਾ ਜੀ ਤੇਰਾ ਨਾਮ, ਸੋ ਪਾਵੇ ਆਨੰਦ ਘਰ ਮੇਰਾ। ਬਾਬਾ ਸ਼੍ਰੀ ਚੰਦਰ ਜੀ ਦੀ ਬਾਣੀ ਮਿੱਠੀ, ਉਸ ਦੀ ਸੂਰਤ ਵਿੱਚ ਸ਼ਾਂਤ ਪ੍ਰੀਤੀ। ਜੋ ਸੁਣੇ ਸਤਸੰਗ ਆਈ, ਸੋ ਕਟੇ ਕਲੇਸ਼ਾ ਹਉਮੈ ਜਾਈ। ਤੂੰ ਕਰਨਾ ਸਿੱਧ, ਤੂੰ ਦਇਆ ਸਾਗਰ, ਭਗਤਾਂ ਦੇ ਮਨ ਤੂੰ ਪਰਮ ਉਪਕਾਰ। ਜਿਨ੍ਹਾਂ ਨੇ ਤੇਰਾ ਨਾਮ ਧਿਆਇਆ, ਉਹਨਾਂ ਦੇ ਜਨਮ ਮਰਨ ਤਿਆਗਿਆ। ਬਾਬਾ ਜੀ ਜੋਗ ਰਸ ਮੀਰ ਵੱਡਾ, ਅਵੁੱਧ ਧਨੀ ਤੇਰਾ ਅਲਖ ਨਡਾ। ਤੂੰ ਬੈਠਾ ਚਿਤ ਅੰਦਰ ਗਹਿਰਾਈ, ਅੰਤਰਜਾਮੀ ਜੋਤ ਸਮਾਈ। ਸਰੀਰ ਤੇਰਾ ਰਾਖੇ ਪ੍ਰਭ ਧਾਰੀ, ਪਰਮ ਜੋਤ ਵਿੱਚ ਰਹੇ ਉਧਾਰੀ। ਜੋ ਲੋਚੇ ਦਰਸ਼ਨ ਤੇਰੇ ਆਇਆ, ਤਿਸ ਕਲੇਸ਼ ਜਗਤੋਂ ਮਿਟਾਇਆ। ਤੂੰ ਅਨਹਦ ਨਾਦ ਸੁਣਾਵਣ ਵਾਲਾ, ਤੂੰ ਮੌਨ ਵਿੱਚ ਸੱਚ ਉਚਾਰਨ ਵਾਲਾ। ਤੂੰ ਜੋਗ ਜੁਗਤ ਸਿਖਾਵਣ ਵਾਲਾ, ਤੂੰ ਨਿਰਭਉ ਨਿਰੰਕਾਰ ਮਿਲਾਵਣ ਵਾਲਾ। ਬਾਬਾ ਜੀ ਤੇ ਤੇਰੇ ਨਾਮ ਦੀ ਧਾਰਾ, ਜਗਤ ਵਿੱਚ ਬਹੇ ਆਨੰਦ ਪਿਆਰਾ। ਜੋ ਲਏ ਸ਼ਰਨ ਤੇਰੀ ਸਦਾ, ਤਿਸ ਮਿਲੇ ਅਕਾਲ ਪੁਰਖ ਦਾ ਵਸਦਾ ਘਰ। ਤੂੰ ਧਰਮ ਦਾ ਦੀਵਾ ਜਗਾਇਆ, ਅੰਧੇਰੇ ਮਨਾਂ ਵਿੱਚ ਜੋਤ ਲਾਇਆ। ਤੂੰ ਬਾਬਾ ਜਗ ਮਤ ਦੀ ਪੀਰ, ਜੋਤ ਤੇਰੀ ਅਕਾਲ ਪੁਰਖ ਸ਼ਰੀਰ। ਤੂੰ ਮਸਤ ਅਵਧੂਤ ਅਜਰ ਅਮਰ, ਨਾਮ ਦੇ ਰੰਗ ਵਿੱਚ ਤੂੰ ਸਦਾ ਮਗਨ। ਤੂੰ ਬ੍ਰਹਮ ਗਿਆਨੀ ਪੂਰਨ ਜੋਗੀ, ਮਾਇਆ ਤੋਂ ਰਹਿਤ ਅਲਿਪਤ ਭੋਗੀ। ਤੂੰ ਕਾਲਾ ਜਾਦੂ ਮਿਟਾਵਨ ਹਾਰਾ, ਤੂੰ ਦੁਸ਼ਟਾਂ ਦਾ ਨਾਸ਼ ਕਰਾਰਾ। ਤੂੰ ਰਾਖਾ ਭਗਤਾਂ ਦਾ ਸਦਾ, ਬਾਬਾ ਜੀ ਤੇਰੀ ਮਿਹਰ ਸਦਾ। ਜੋ ਜਪੇ ਤੇਰਾ ਨਾਮ ਨਿਰੰਤਰ, ਉਹ ਉਹ ਹੋਵੇ ਚੜ੍ਹਦਾ ਸੂਰਜ ਅੰਤਰ। ਦੁੱਖ ਸਗਲੇ ਦੁੱਖ ਭਏ ਜੀ ਕੇ, ਸੁਖ ਆਨੰਦ ਸਮਾਇਆ ਪੀ ਕੇ। ਤੂੰ ਨਾਨਕ ਦੇ ਘਰ ਹੀਰੇ ਅਨ ਹੀਰ ਅਨਮੋਲ, ਤੇਰੇ ਉਚਾਰਨ ਸਾਫ਼ ਸੁਪੋਲ। ਤੂੰ ਦਰਸ਼ਨ ਦੇਖ ਜਗਤ ਸੁਧਾਰੇ, ਜੋ ਮਿਲੇ ਤਿਸ ਚਰਨ ਤਰ ਧਾਰੇ। ਬਾਬਾ ਜੀ ਤੂੰ ਜੋਤ ਅਪਰੰਪਾਰ, ਨਾਮ ਸਿਮਰਨ ਤੇਰਾ ਆਧਾਰ। ਤੇਰਾ ਰੂਪ ਨਿਰੰਕਾਰ ਅਲਖ, ਤੂੰ ਆਪ ਪਰਮਾਤਮਾ ਦੀ ਰਸਕ।
ਬਾਬਾ ਜੀ ਦੀ ਮਹਿਮਾ ਅਪਾਰ, ਕਥਨ ਨ ਜਾਏ ਕੈਸਾ ਉਚਾਰ। ਜੋ ਸੁਣੇ ਸੋ ਪਾਵੇ ਮੋਖ ਦਰਵਾਜਾ, ਸਚ ਨਾਮ ਤੇਰਾ ਪਾਵੇ ਆਰਾਮ। ਨਾਨਕ ਕਹੇ ਤੂੰ ਗੁਰ ਅਗੰਮ ਅਗੋਚਰ, ਬਾਬਾ ਸ਼੍ਰੀ ਚੰਦਰ ਤੂੰ ਜੋਤ ਅਨੋਖਰ, ਜਗਤ ਉਧਾਰਨ ਆਇਆ ਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਬਾਬਾ ਸ਼੍ਰੀ ਚੰਦਰ ਜੀ ਕਿਰਪਾ ਧਾਰੇ, ਨਾਮ ਜਪਾਵੇ ਜਗ ਅਧਿਕਾਰੇ। ਜੋਤ ਜਗਾਵੇ ਮਨ ਮੰਦਰ ਵਿੱਚ, ਤੁਧ ਵਰਤੇ ਆਤਮ ਪਾਰ ਬ੍ਰਹਮ ਰਸ। ਬਾਬਾ ਜੀ ਤੂੰ ਜੋਤੀ ਜੋਤ ਸਮਾਏ, ਨਾਨਕ ਦੇ ਘਰ ਜੋਤ ਉਪਜਾਏ। ਗੁਰ ਅੰਗਦ ਦਾ ਜੇਠਾ ਰੂਪ ਅਤਿ ਨਿਰਾਲਾ, ਤੂੰ ਗੁਰ ਸਿੱਖਾਂ ਦਾ ਮਸਤਕ ਮਾਲਾ। ਤੂੰ ਤਿਆਗਿਆ ਮਾਇਆ ਦੇ ਮੋਹ ਬੰਧਨ, ਤੂੰ ਵਰਤਿਆ ਜਪ ਤਪ ਅਰ ਧਿਆਨ ਧਨ। ਤੂੰ ਉਚਾਰਿਆ ਨਾਮ ਅਨੰਦ ਘਣਾ, ਤੂੰ ਬੀਜਿਆ ਸੱਚ ਉਪਜਿਆ ਧੰਨ। ਸੀਤਲ ਸੁਰਤ ਤੇਰੀ ਗਹਿਰੀ ਧਾਰਾ, ਤੂੰ ਕਰ ਦਰਸ਼ਨ ਹਰਨ ਸੰਸਾਰਾ। ਜਿਥੇ ਜਿਥੇ ਤੇਰਾ ਚਰਨ ਪਾਇਆ, ਉਥੇ ਦੂਖ ਕਾਲ ਨ ਆਇਆ। ਬਾਬਾ ਜੀ ਤੂੰ ਮਸਤ ਕਬੀਰ ਸਮਾਨਾ, ਅਲਖ ਅਭੇਦ ਤੂੰ ਆਪ ਪਰਮਾਨਾ। ਤੂੰ ਦੇਸ ਅਦੇਸ ਸੁਧਾਰੀ ਲੀਨਾ, ਮਨ ਅਵਗਤ ਜੋਤ ਪ੍ਰਕਾਸ਼ ਕੀਨਾ। ਤੇਰਾ ਨਾਮ ਜਪੇ ਜੋ ਭਗਤ ਪ੍ਰਾਨੀ, ਸੋ ਪਾਰ ਉਤਰੇ ਭਉ ਸਾਗਰ ਪਾਣੀ। ਮਾਇਆ ਦੇ ਰੋਗ ਸਭੇ ਜਲ ਜਾਏ, ਬਾਬਾ ਬਚਨ ਤੂੰ ਜਗ ਰਾਹ ਦਿਖਾਏ। ਤੂੰ ਨਿਰਮਲ ਨਿਰਵੈਰ ਨਿਰੋਧੀ, ਮਨ ਜੀਤਿਆ ਕੀਤਿਆ ਆਤਮ ਸਾਧੀ। ਤੂੰ ਰਾਮ ਨਾਮ ਰੰਗ ਰੰਗਾਇਆ, ਤੂੰ ਜੋਗ ਅਗੰਮ ਅਲਖ ਦਿਖਾਇਆ। ਗੁਰੂ ਨਾਨਕ ਦੇ ਜੋਤ ਦਾ ਬਾਲਾ, ਤੂੰ ਜਗ ਵਿੱਚ ਕਰਮ ਅਜੂਬਾ ਪਾਲਾ। ਤੂੰ ਜੋਗ ਮਾਹਰ ਤੂੰ ਗਿਆਨ ਸਾਗਰ, ਤੂੰ ਚਿਤਵੈ ਇਕ ਨਾਮ ਆਧਾਰ। ਤੂੰ ਕਾਲ ਜਿੱਤਿਆ ਅਕਾਲ ਪਛਾਣਿਆ, ਤੂੰ ਆਪੇ ਆਪ ਵਿੱਚ ਆਪ ਸਮਾਣਿਆ। ਜੋ ਧਿਆਵੇ ਬਾਬਾ ਜੀ ਤੇਰਾ ਨਾਮ, ਸੋ ਪਾਵੇ ਅਨੰਦ ਘਰ ਮੇਰਾ। ਬਾਬਾ ਸ਼੍ਰੀ ਚੰਦਰ ਜੀ ਦੀ ਬਾਣੀ ਮਿੱਠੀ, ਉਸ ਦੀ ਸੂਰਤ ਵਿੱਚ ਸ਼ਾਂਤ ਪ੍ਰੀਤੀ। ਜੋ ਸੁਣੇ ਸਤਸੰਗ ਆਈ, ਸੋ ਕਟੇ ਕਲੇਸ਼ਾ ਹਉਮੈ ਜਾਈ। ਤੂੰ ਕਰਨਾ ਸਿੱਧ ਤੂੰ ਦਇਆ ਸਾਗਰ, ਭਗਤਾਂ ਦੇ ਮਨ ਤੂੰ ਪਰਮ ਉਪਕਾਰ। ਜਿਨ੍ਹਾਂ ਨੇ ਤੇਰਾ ਨਾਮ ਧਿਆਇਆ, ਉਹਨਾਂ ਦੇ ਜਨਮ ਮਰਨ ਤਿਆਗਿਆ। ਬਾਬਾ ਜੀ ਜੋਗ ਰਸ ਮੀਰ ਵੱਡਾ, ਅਵੁੱਧ ਧਨੀ ਤੇਰਾ ਅਲਖ ਨਡਾ। ਤੂੰ ਬੈਠਾ ਚਿਤ ਅੰਦਰ ਗਹਿਰਾਈ, ਅੰਤਰਜਾਮੀ ਜੋਤ ਸਮਾਈ। ਸਰੀਰ ਤੇਰਾ ਰਾਖੇ ਪ੍ਰਭ ਧਾਰੀ, ਪਰਮ ਜੋਤ ਵਿੱਚ ਰਹੇ ਉਧਾਰੀ। ਜੋ ਲੋਚੇ ਦਰਸ਼ਨ ਤੇਰੇ ਆਇਆ, ਤਿਸ ਕਲੇਸ਼ ਜਗਤੋਂ ਮਿਟਾਇਆ। ਤੂੰ ਅਨਹਦ ਨਾਦ ਸੁਣਾਵਣ ਵਾਲਾ, ਤੂੰ ਮੌਨ ਵਿੱਚ ਸੱਚ ਉਚਾਰਨ ਵਾਲਾ, ਤੂੰ ਜੋਗ ਜੁਗਤ ਸਿਖਾਵਣ ਵਾਲਾ, ਤੂੰ ਨਿਰਭਉ ਨਿਰੰਕਾਰ ਮਿਲਾਵਣ ਵਾਲਾ। ਬਾਬਾ ਜੀ ਤੇਰੇ ਨਾਮ ਦੀ ਧਾਰਾ, ਜਗਤ ਵਿੱਚ ਬਹੇ ਅਨੰਦ ਪਿਆਰਾ। ਜੋ ਲਏ ਸ਼ਰਨ ਤੇਰੀ ਸਦਾ, ਤਿਸ ਮਿਲੇ ਅਕਾਲ ਪੁਰਖ ਦਾ ਵਸਦਾ ਘਰ। ਤੂੰ ਧਰਮ ਦਾ ਦੀਵਾ ਜਗਾਇਆ, ਅੰਧੇਰੇ ਮਨਾਂ ਵਿੱਚ ਜੋਤ ਲਾਇਆ। ਤੂੰ ਬਾਬਾ ਜਗ ਮਤ ਦੀ ਪੀਰ, ਜੋਤ ਤੇਰੀ ਅਕਾਲ ਪੁਰਖ ਸਰੀਰ। ਤੂੰ ਮਸਤ ਅਵਧੂਤ ਅਜਰ ਅਮਰ, ਨਾਮ ਦੇ ਰੰਗ ਵਿੱਚ ਤੂੰ ਸਦਾ ਮਗਨ। ਤੂੰ ਬ੍ਰਹਮ ਗਿਆਨੀ ਪੂਰਨ ਜੋਗੀ, ਮਾਇਆ ਤੋਂ ਰਹਿਤ ਅਲਿਪਤ ਭੋਗੀ। ਤੂੰ ਕਾਲਾ ਜਾਦੂ ਮਿਟਾਵਨ ਹਾਰਾ, ਤੂੰ ਦੁਸ਼ਟਾਂ ਦਾ ਨਾਸ਼ ਕਰਾਰਾ। ਤੂੰ ਰਾਖਾ ਭਗਤਾਂ ਦਾ ਸਦਾ, ਬਾਬਾ ਜੀ ਤੇਰੀ ਮਿਹਰ ਸਦਾ। ਜੋ ਜਪੇ ਤੇਰਾ ਨਾਮ ਨਿਰੰਤਰ, ਉਹ ਉਹ ਹੋਵੇ ਚੜ੍ਹਦਾ ਸੂਰਜ ਅੰਤਰ। ਦੁੱਖ ਸਗਲੇ ਦੂਖ ਭਏ ਜੀ ਕੇ, ਸੁਖ ਆਨੰਦ ਸਮਾਇਆ ਪੀ ਕੇ। ਤੂੰ ਨਾਨਕ ਦੇ ਘਰ ਹੀਰੇ ਅਨ ਹੀਰ ਅਨਮੋਲ, ਤੇਰੇ ਉਚਾਰਨ ਸਾਫ਼ ਸੁਭੋਲ। ਤੂੰ ਦਰਸ਼ਨ ਦੇਖ ਜਗਤ ਸੁਧਾਰੇ, ਜੋ ਮਿਲੇ ਤਿਸ ਚਰਨ ਤਰ ਧਾਰੇ। ਬਾਬਾ ਜੀ ਤੂੰ ਜੋਤ ਅਪਰੰਪਾਰ, ਨਾਮ ਸਿਮਰਨ ਤੇਰਾ ਆਧਾਰ। ਤੇਰਾ ਰੂਪ ਨਿਰੰਕਾਰ ਅਲਖ, ਤੂੰ ਆਪ ਪਰਮਾਤਮਾ ਦੀ ਰਸਕ। ਬਾਬਾ ਜੀ ਦੀ ਮਹਿਮਾ ਅਪਾਰ, ਕਥਨ ਨ ਜਾਏ ਕੈਸਾ ਉਚਾਰ। ਜੋ ਸੁਣੇ ਸੋ ਪਾਵੇ ਮੋਖ ਦਰਵਾਜਾ, ਸਚ ਨਾਮ ਤੇਰਾ ਪਾਵੇ ਆਰਾਮ। ਨਾਨਕ ਕਹੇ ਤੂੰ ਗੁਰ ਅਗੰਮ ਅਗੋਚਰ, ਬਾਬਾ ਸ਼੍ਰੀ ਚੰਦਰ ਤੂੰ ਜੋਤ ਅਨੋਖਰ। ਜਗਤ ਉਧਾਰਨ ਆਇਆ ਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਬਾਬਾ ਸ਼੍ਰੀ ਚੰਦਰ ਜੀ ਕਿਰਪਾ ਧਾਰੇ, ਨਾਮ ਜਪਾਵੇ ਜਗ ਅਧਿਕਾਰੇ। ਜੋਤ ਜਗਾਵੇ ਮਨ ਮੰਦਰ ਵਿੱਚ, ਤੁਧ ਵਰਤੇ ਆਤਮ ਪਾਰ ਬ੍ਰਹਮ ਰਸ। ਬਾਬਾ ਜੀ ਤੂੰ ਜੋਤੀ ਜੋਤ ਸਮਾਏ, ਨਾਨਕ ਦੇ ਘਰ ਜੋਤ ਉਪਜਾਏ। ਗੁਰ ਅੰਗਦ ਦਾ ਜੇਠਾ ਰੂਪ ਅਤਿ ਨਿਰਾਲਾ, ਤੂੰ ਗੁਰ ਸਿੱਖਾਂ ਦਾ ਮਸਤਕ ਮਾਲਾ। ਤੂੰ ਤਿਆਗਿਆ ਮਾਇਆ ਦੇ ਮੋਹ ਬੰਧਨ, ਤੂੰ ਵਰਤਿਆ ਜਪ ਤਪ ਅਰ ਧਿਆਨ ਧਨ। ਤੂੰ ਉਚਾਰਿਆ ਨਾਮ ਅਨੰਦ ਘਣਾ, ਤੂੰ ਬੀਜਿਆ ਸੱਚ ਉਪਜਿਆ ਧਨ। ਸੀਤਲ ਸੁਰਤ ਤੇਰੀ ਗਹਿਰੀ ਧਾਰਾ, ਤੂੰ ਕਰ ਦਰਸ਼ਨ ਹਰਨ ਸੰਸਾਰਾ।
ਜਿੱਥੇ ਜਿੱਥੇ ਤੇਰਾ ਚਰਨ ਪਾਇਆ, ਉਥੇ ਦੂਖ ਕਾਲ ਨ ਆਇਆ। ਬਾਬਾ ਜੀ ਤੂੰ ਮਸਤ ਕਬੀਰ ਸਮਾਨਾ, ਅਲਖ ਅਭੇਦ ਤੂੰ ਆਪ ਪਰਮਾਨਾ। ਤੂੰ ਦੇਸ ਅਦੇਸ ਸੁਧਾਰੀ ਲੀਨਾ, ਮਨ ਅਵਗਤ ਜੋਤ ਪ੍ਰਕਾਸ਼ ਕੀਨਾ। ਤੇਰਾ ਨਾਮ ਜਪੇ ਜੋ ਭਗਤ ਪ੍ਰਾਨੀ, ਸੋ ਪਾਰ ਉਤਰੇ ਭਉ ਸਾਗਰ ਪਾਣੀ। ਮਾਇਆ ਦੇ ਰੋਗ ਸਭੇ ਜਲ ਜਾਏ, ਬਾਬਾ ਬਚਨ ਤੂੰ ਜਗ ਰਾਹ ਦਿਖਾਏ। ਤੂੰ ਨਿਰਮਲ ਨਿਰਵੈਰ ਨਿਰੋਧੀ, ਮਨ ਜੀਤਿਆ ਕੀਤਿਆ ਆਤਮ ਸਾਧੀ। ਤੂੰ ਰਾਮ ਨਾਮ ਰੰਗ ਰੰਗਾਇਆ, ਤੂੰ ਜੋਗ ਅਗੰਮ ਅਲਖ ਦਿਖਾਇਆ। ਗੁਰੂ ਨਾਨਕ ਦੇ ਜੋਤ ਦਾ ਬਾਲਾ, ਤੂੰ ਜਗ ਵਿੱਚ ਕਰਮ ਅਜੂਬਾ ਪਾਲਾ। ਤੂੰ ਜੋਗ ਮਾਹਰ ਤੂੰ ਗਿਆਨ ਸਾਗਰ, ਤੂੰ ਚਿਤਵੇ ਇਕ ਨਾਮ ਆਧਾਰ। ਤੂੰ ਕਾਲ ਜਿੱਤਿਆ ਅਕਾਲ ਪਛਾਣਿਆ, ਤੂੰ ਆਪੇ ਆਪ ਵਿੱਚ ਆਪ ਸਮਾਣਿਆ। ਜੋ ਧਿਆਵੇ ਬਾਬਾ ਜੀ ਤੇਰਾ ਨਾਮ, ਸੋ ਪਾਵੇ ਆਨੰਦ ਘਰ ਮੇਰਾ। ਬਾਬਾ ਸ਼੍ਰੀ ਚੰਦਰ ਜੀ ਦੀ ਬਾਣੀ ਮਿੱਠੀ, ਉਸ ਦੀ ਸੂਰਤ ਵਿੱਚ ਸ਼ਾਂਤ ਪ੍ਰੀਤੀ। ਜੋ ਸੁਣੇ ਸਤਸੰਗ ਆਈ, ਸੋ ਕਟੇ ਕਲੇਸ਼ਾ ਹਉਮੈ ਜਾਈ। ਤੂੰ ਕਰਨਾ ਸਿੱਧ ਤੂੰ ਦਇਆ ਸਾਗਰ, ਭਗਤਾਂ ਦੇ ਮਨ ਤੂੰ ਪਰਮ ਉਪਕਾਰ। ਜਿਨ੍ਹਾਂ ਨੇ ਤੇਰਾ ਨਾਮ ਧਿਆਇਆ, ਉਹਨਾਂ ਦੇ ਜਨਮ ਮਰਨ ਤਿਆਗਿਆ। ਬਾਬਾ ਜੀ ਜੋਗ ਰਸ ਮੀਰ ਵੱਡਾ, ਅਵਧੂ ਧਨੀ ਤੇਰਾ ਅਲਖ ਨਡਾ। ਤੂੰ ਬੈਠਾ ਚਿਤ ਅੰਦਰ ਗਹਿਰਾਈ, ਅੰਤਰਜਾਮੀ ਜੋਤ ਸਮਾਈ। ਸਰੀਰ ਤੇਰਾ ਰਾਖੇ ਪ੍ਰਭ ਧਾਰੀ, ਪਰਮ ਜੋਤ ਵਿੱਚ ਰਹੇ ਉਧਾਰੀ। ਜੋ ਲੋਚੇ ਦਰਸ਼ਨ ਤੇਰੇ ਆਇਆ, ਤਿਸ ਕਲੇਸ਼ ਜਗਤੋਂ ਮਿਟਾਇਆ। ਤੂੰ ਅਨਹਦ ਨਾਦ ਸੁਣਾਵਣ ਵਾਲਾ, ਤੂੰ ਮੌਨ ਵਿੱਚ ਸੱਚ ਉਚਾਰਨ ਵਾਲਾ। ਤੂੰ ਜੋਗ ਜੁਗਤ ਸਿਖਾਵਣ ਵਾਲਾ, ਤੂੰ ਨਿਰਭਉ ਨਿਰੰਕਾਰ ਮਿਲਾਵਣ ਵਾਲਾ। ਬਾਬਾ ਜੀ ਤੇ ਤੇਰੇ ਨਾਮ ਦੀ ਧਾਰਾ, ਜਗਤ ਵਿੱਚ ਬਹੇ ਆਨੰਦ ਪਿਆਰਾ। ਜੋ ਲਏ ਸ਼ਰਨ ਤੇਰੀ ਸਦਾ, ਤਿਸ ਮਿਲੇ ਅਕਾਲ ਪੁਰਖ ਦਾ ਵਸਦਾ ਘਰ। ਤੂੰ ਧਰਮ ਦਾ ਦੀਵਾ ਜਗਾਇਆ, ਅੰਧੇਰੇ ਮਨਾਂ ਵਿੱਚ ਜੋਤ ਲਾਇਆ। ਤੂੰ ਬਾਬਾ ਜਗ ਮਤ ਦੀ ਪੀਰ, ਜੋਤ ਤੇਰੀ ਅਕਾਲ ਪੁਰਖ ਸ਼ਰੀਰ। ਤੂੰ ਮਸਤ ਅਵਧੂਤ ਅਜਰ ਅਮਰ, ਨਾਮ ਦੇ ਰੰਗ ਵਿੱਚ ਤੂੰ ਸਦਾ ਮਗਨ। ਤੂੰ ਬ੍ਰਹਮ ਗਿਆਨੀ ਪੂਰਨ ਜੋਗੀ, ਮਾਇਆ ਤੋਂ ਰਹਿਤ ਅਲਿਪਤ ਭੋਗੀ। ਤੂੰ ਕਾਲਾ ਜਾਦੂ ਮਿਟਾਵਨ ਹਾਰਾ, ਤੂੰ ਦੁਸ਼ਟਾਂ ਦਾ ਨਾਸ਼ ਕਰਾਰਾ। ਤੂੰ ਰਾਖਾ ਭਗਤਾਂ ਦਾ ਸਦਾ, ਬਾਬਾ ਜੀ ਤੇਰੀ ਮਿਹਰ ਸਦਾ। ਜੋ ਜਪੇ ਤੇਰਾ ਨਾਮ ਨਿਰੰਤਰ, ਉਹ ਉਹ ਹੋਵੇ ਚੜ੍ਹਦਾ ਸੂਰਜ ਅੰਤਰ। ਦੁੱਖ ਸਗਲੇ ਦੂਖ ਭਏ ਜੀ ਕੇ, ਸੁਖ ਆਨੰਦ ਸਮਾਇਆ ਪੀ ਕੇ। ਤੂੰ ਨਾਨਕ ਦੇ ਘਰ ਹੀਰੇ ਅਨ ਹੀਰ ਅਨਮੋਲ, ਤੇਰੇ ਉਚਾਰਨ ਸਾਫ਼ ਸੁਭੋਲ। ਤੂੰ ਦਰਸ਼ਨ ਦੇਖ ਜਗਤ ਸੁਧਾਰੇ, ਜੋ ਮਿਲੇ ਤਿਸ ਚਰਨ ਤਰ ਧਾਰੇ। ਬਾਬਾ ਜੀ ਤੂੰ ਜੋਤ ਅਪਰੰਪਾਰ, ਨਾਮ ਸਿਮਰਨ ਤੇਰਾ ਆਧਾਰ। ਤੇਰਾ ਰੂਪ ਨਿਰੰਕਾਰ ਅਲਖ, ਤੂੰ ਆਪ ਪਰਮਾਤਮਾ ਦੀ ਰਸਕ। ਬਾਬਾ ਜੀ ਦੀ ਮਹਿਮਾ ਅਪਾਰ, ਕਥਨ ਨਾ ਜਾਏ ਕੈਸਾ ਉਚਾਰ। ਜੋ ਸੁਣੇ ਸੋ ਪਾਵੇ ਮੋਖ ਦਰਵਾਜਾ, ਸਚ ਨਾਮ ਤੇਰਾ ਪਾਵੇ ਆਰਾਮ। ਨਾਨਕ ਕਹੇ ਤੂੰ ਗੁਰ ਅਗੰਮ ਅਗੋਚਰ, ਬਾਬਾ ਸ਼੍ਰੀ ਚੰਦਰ ਤੂੰ ਜੋਤ ਅਨੋਖਰ। ਜਗਤ ਉਧਾਰਨ ਆਇਆ ਨਾਮ।